ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਤੇ ਦਾਨਵ ਦਾ ਦੂਸਰਾ ਭਾਗ ਲੈ ਕੇ ਆਏ ਹਾਂ। ਉਸ ਦਾਨਵ ਨੂੰ ਫਿਰ ਭਾਰੀ ਦੁੱਖ ਹੋਇਆ ਤਾਂ ਉਸਨੇ 9 ਯੋਜਨ ਤੱਕ ਆਪਣੀ ਦੇਹ ਵਧਾ ਲਈ। ਗੁਰੂ ਜੀ ਨੇ ਵੀ 9 ਯੋਜਨ ਤੱਕ ਅਰਥਾਤ 36 ਕੋਹ ਤੱਕ ਆਪਣੀ ਦੇਹ ਵਧਾ ਲਈ। ਇਸ ਤੋਂ ਅੱਗੇ ਆਪਣੀ ਦੇਹ ਉਹ ਦਾਨਵ ਨਾ ਵਧਾ ਸਕਿਆ। ਜਦ ਉਹ ਨਿਰਮਲ ਹੋ ਗਿਆ ਤਾਂ ਆਪਣੇ ਜੀਵਨ ਦੀ ਆਸ ਦੂਰ ਕਰ ਦਿੱਤੀ। ਅੱਖਾਂ ਬਾਹਰ ਨਿਕਲ ਆਈਆਂ ਤੇ ਸਰੀਰ ਫਟ ਗਿਆ ਅਤੇ ਭਵੰਡਣੀ ਖਾ ਕੇ ਜ਼ਮੀਨ ਉੱਤੇ ਡਿੱਗ ਪਿਆ। ਉਸ ਦੇ ਡਿੱਗਣ ਨਾਲ ਹੇਠਾਂ ਆਏ ਸਭ ਬ੍ਰਿਕਸ਼ ਚੂਰ ਹੋ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨੇ ਸਮੇਤ ਜਿਉਂਦੇ ਤੋਂ ਹੀ ਸਹੀ ਸਲਾਮਤ ਬਾਹਰ ਨਿਕਲ ਆਏ। ਉਸ ਵੇਲੇ ਉਸ ਰਾਖਸ਼ ਦੀ ਰੂਹ ਨੇ ਬੜੀ ਨਿਮਰਤਾ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਸਤਤੀ ਕੀਤੀ। ਉਸਤਤੀ ਕਰਕੇ ਜਦ ਵਿਮਾਨ ਉੱਤੇ ਚੜ੍ਹ ਕੇ ਸੱਚਖੰਡ ਵਿੱਚ ਜਾਣ ਲੱਗਾ, ਤਦ ਭਾਈ ਮਰਦਾਨੇ ਜੀ ਨੇ ਪੁੱਛਿਆ, "ਤੂੰ ਕੌਣ ਹੈ?" ਉਸ ਵੇਲੇ ਉਸਨੇ ਆਪਣੀ ਕਥਾ ਸੁਣਾਈ ਕਿ ਪਿਛਲੇ ਜਨਮ ਵਿਖੇ ਮੈਂ ਰਾਜਾ ਜਨਕ ਦੇ ਕੋਲ ਨੌਕਰ ਸੀ। ਰਸੋਈ ਦਾ ਸਾਰਾ ਕੰਮ ਮੈਂ ਤਿਆਰ ਕਰਦਾ ਸੀ। ਇੱਕ ਦਿਨ ਰਾਜੇ ਜਨਕ ਜੀ ਨੇ ਸੰਤਾਂ ਨੂੰ ਨਿਮਨ ਦੇ ਕੇ ਮੈਨੂੰ ਕਿਹਾ ਕਿ ਸੰਤਾਂ ਨੇ ਭੋਜਨ ਛਕਣ ਆਉਣਾ ਹੈ ਤੇ ਚੰਗੀ ਤਰ੍ਹਾਂ ਸੋਹਣਾ ਭੋਜਨ ਤਿਆਰ ਕਰਨਾ ਹੋਵੇਗਾ। ਰਾਜਾ ਜੀ ਦੇ ਕਹਿਣ ਤੇ ਭੋਜਨ ਤਾਂ ਮੈਂ ਚੰਗਾ ਤਿਆਰ ਕੀਤਾ, ਪਰ ਮੈਨੂੰ ਭੁੱਖ ਲੱਗੀ ਹੋਈ ਸੀ, ਜਿਸ ਕਰਕੇ ਮੈਂ ਛਿਪ ਕੇ ਭੋਜਨ ਪਹਿਲਾਂ ਹੀ ਖਾ ਲਿਆ। ਮੇਰੇ ਭੋਜਨ ਛਕਣ ਦਾ ਪਤਾ ਰਾਜੇ ਜਨਕ ਜੀ ਨੂੰ ਲੱਗ ਗਿਆ, ਜਿਸ ਤੋਂ ਉਹਨਾਂ ਨੇ ਕ੍ਰੋਧ ਵਿੱਚ ਆ ਕੇ ਮੈਨੂੰ ਸਰਾਪ ਦੇ ਦਿੱਤਾ ਕਿ ਤੂੰ ਸੰਤਾਂ ਨੂੰ ਭੋਜਨ ਛਕਾਏ ਤੋਂ ਪਹਿਲਾਂ ਹੀ ਖਾ ਲਿਆ ਹੈ, ਇਹ ਤੂੰ ਤਾਂ ਦਾਨਵ ਵਾਲਾ ਕੰਮ ਕੀਤਾ ਹੈ, ਇਸ ਕਰਕੇ ਤੂੰ ਤੈਂਤ ਜੂਨੀ ਨੂੰ ਧਾਰਨ ਕਰੇਂਗਾ। ਇਹ ਸੁਣ ਕੇ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਸੀ, ਰਾਜਨ, ਜੋ ਮੈਂ ਪਹਿਲਾਂ ਆਪ ਜੀ ਦੀ ਸੇਵਾ ਕੀਤੀ ਹੈ, ਉਸ ਦਾ ਫਲ ਮੈਨੂੰ ਕਦੋਂ ਮਿਲੇਗਾ? ਰਾਜੇ ਜਨਕ ਜੀ ਨੇ ਕਿਹਾ, ਕਲਯੁਗ ਵਿਖੇ ਈਸ਼ਵਰ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਹੋਣਗੇ, ਉਹ ਤੈਨੂੰ ਇਸ ਸੇਵਾ ਦਾ ਫਲ ਦੀ ਮੁਕਤੀ ਦੇਣਗੇ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਕਰਕੇ ਹੁਣ ਮੈਨੂੰ ਮੁਕਤੀ ਮਿਲ ਗਈ ਹੈ। ਇਹ ਤੱਥ ਕਹਿ ਕੇ ਵਿਮਾਨ ਉੱਪਰ ਚੜ੍ਹ ਕੇ ਸੱਚਖੰਡ ਚਲਾ ਗਿਆ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਪੂਰੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।